ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ KV di rasoi ਵਿੱਚ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਬੇਸਣ ਵਾਲੀ ਬਰਫੀ। ਬਹੁਤ ਹੀ ਵਧੀਆ, ਬਹੁਤ ਹੀ ਸਵਾਦ ਔਰ ਬਹੁਤ ਹੀ ਈਜ਼ੀ ਘਰੇ ਤਿਆਰ ਹੋਣ ਵਾਲੀ ਚੀਜ਼ ਹੈ ਜੀ। ਪਹਿਲਾਂ ਆਪਾਂ ਕੜਾਹੀ ਦੇ ਵਿੱਚ ਪਾਵਾਂਗੇ ਜੀ ਇੱਕ ਕਟੋਰੀ ਘਿਓ ਦੀ। ਘਿਓ ਪਾਉਣ ਤੋਂ ਬਾਅਦ ਫਿਰ ਆਪਾਂ ਪਾਵਾਂਗੇ ਜੀ ਬੇਸਣ। ਬੇਸਣ ਪਹਿਲਾਂ ਇੱਕ ਕਟੋਰੀ ਪਾ ਲੈਣਾ ਹੈ, ਉਸ ਨੂੰ ਥੋੜ੍ਹਾ ਜਿਹਾ ਘਿਓ ਦੇ ਵਿੱਚ ਮਿਕਸ ਕਰ ਲੈਣਾ ਹੈ, ਹਲਕਾ ਹਲਕਾ ਖੁਰਚਣਾ ਚਲਾ ਕੇ। ਉਸ ਤੋਂ ਬਾਅਦ ਇੱਕ ਕਟੋਰੀ ਬੇਸਣ ਦੀ ਫੇਰ ਪਾ ਦੇਣੀ ਹੈ, ਜੋ ਕਿ ਬਹੁਤ ਹੀ ਵਧੀਆ ਤਰੀਕੇ ਨਾਲ ਵਿੱਚ ਮਿਕਸ ਹੋ ਜਾਵੇ। ਹਾਂਜੀ, ਇੱਕ ਕਟੋਰੀ ਹੋਰ ਪਾ ਦਿੱਤੀ ਜੀ ਬੇਸਣ ਦੀ। ਹੁਣ ਆਪਾਂ ਖੁਰਚਣੇ ਨਾਲ ਇਹਨੂੰ ਘਿਓ ਦੇ ਵਿੱਚ ਸਮਾਰ ਕੇ ਮਿਕਸ ਕਰ ਦੇਵਾਂਗੇ ਜੀ। ਬਹੁਤ ਹੀ ਸ਼ਾਨਦਾਰ, ਬਹੁਤ ਹੀ ਵਧੀਆ ਤਰੀਕੇ ਨਾਲ ਇਹ ਜਿਹੜੀ ਡਿਸ਼ ਹੈ ਤਿਆਰ ਹੋਣੀ ਹੈ ਜੀ ਬਰਫੀ। ਇਹਨੂੰ ਹਿਲਾਉਂਦੇ ਰਹਿਣਾ ਹੈ, ਜੋ ਕਿ ਇਹ ਵੀ ਧਿਆਨ ਰੱਖਣਾ ਹੈ ਕਿ ਨੀਚੇ ਨਾ ਲੱਗ ਜਾਵੇ। ਇਹਨੂੰ ਹਲਕੇ ਹੱਥ ਨਾਲ ਵਧੀਆ ਤਰੀਕੇ ਨਾਲ ਖੁਰਚਣਾ ਵਿੱਚ ਫੇਰਦੇ ਰਹਿਣਾ ਹੈ ਔਰ ਖੁਰਚਣਾ ਉਦੋਂ ਤੱਕ ਫੇਰਨਾ ਹੈ ਜਦੋਂ ਤੱਕ ਕਿ ਇਹਦਾ ਰੰਗ ਗੋਲਡਨ ਨਾ ਹੋ ਜਾਵੇ। ਬਹੁਤ ਵਧੀਆ ਤਰੀਕੇ ਨਾਲ ਸਾਈਡਾਂ ਤੋਂ ਵੀ ਇਹਨੂੰ ਵਧੀਆ ਤਰੀਕੇ ਨਾਲ ਸਾਫ਼ ਕਰ ਲੈਣਾ ਹੈ। ਜਿੰਨਾ ਵਧੀਆ ਆਪਾਂ ਖੁਰਚਣਾ ਚਲਾਵਾਂਗੇ, ਉਨਾ ਹੀ ਵਧੀਆ ਸਮੂਥ ਇਹਦਾ ਜਿਹੜਾ ਪੇਸਟ ਹੈ ਉਹ ਤਿਆਰ ਹੋਏਗਾ ਜੀ। ਖੁਰਚਣਾ ਵਧੀਆ ਤਰੀਕੇ ਨਾਲ ਆਪਾਂ ਕੜਾਹੀ ਦੇ ਵਿੱਚ ਪੇਸਟ ਨੂੰ ਤਿਆਰ ਕਰ ਰਹੇ ਹਾਂ ਜੀ। ਉਸ ਤੋਂ ਬਾਅਦ ਆਪਾਂ ਦੇਖੋ ਕਿੰਨਾ ਸੋਹਣਾ ਕਲਰ ਇਹਦਾ ਚੇਂਜ ਹੋਣ ਲੱਗ ਪਿਆ। ਹੌਲੀ ਹੌਲੀ ਇਹਦਾ ਕਲਰ ਹੈ ਜਿਹੜਾ ਬਿਲਕੁਲ ਗੋਲਡਨ ਹੋ ਜਾਣਾ ਜੀ। ਦੇਖੋ ਕਿੰਨਾ ਸੋਹਣਾ ਕਲਰ ਆਇਆ ਹੈ, ਬਹੁਤ ਹੀ ਲਾਜਵਾਬ ਔਰ ਦੇਖਣ 'ਚ ਕਿੰਨਾ ਸੋਹਣਾ ਲੱਗ ਰਿਹਾ ਹੈ। ਇਸ ਤੋਂ ਬਾਅਦ ਆਪਾਂ ਲਵਾਂਗੇ ਜੀ ਇੱਕ ਤੁਸਕਾ ਜਾਂ ਪੈਨ ਲੈ ਸਕਦੇ ਹੋ ਚਾਸ਼ਨੀ ਬਣਾਉਣ ਵਾਸਤੇ। ਇਸ ਨੂੰ ਆਪਾਂ ਗੈਸ ਦੇ ਉੱਪਰ ਧਰ ਕੇ ਇੱਕ ਕਟੋਰੀ ਕੌਲੀ ਪਾਣੀ ਦੀ ਪਾਵਾਂਗੇ ਜੀ। ਉਸ ਤੋਂ ਬਾਅਦ ਆਪਾਂ ਹਲਕਾ ਜਿਹਾ ਪਾਣੀ ਜਦੋਂ ਉਬਾਲ ਜਿਹਾ ਆਉਣ ਲੱਗ ਜੇ ਪਾਣੀ ਦੇ ਵਿੱਚ, ਹਲਕੀਆਂ ਹਲਕੀਆਂ ਅੰਦਰੋਂ ਪਾਣੀ ਉਬਲਣ ਲੱਗ ਜੇ, ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਇੱਕ ਕਟੋਰੀ ਚੀਨੀ। ਦੇਖੋ ਪਾਣੀ ਦਾ ਉਬਾਲ ਦੇਖੋ ਹਲਕਾ ਹਲਕਾ ਆਉਣ ਲੱਗ ਪਿਆ ਹੈ ਜੀ। ਹੁਣ ਆਪਾਂ ਇਸ ਦੇ ਵਿੱਚ ਇੱਕ ਕਟੋਰੀ ਜੀ ਚੀਨੀ ਪਾਵਾਂਗੇ। ਚੀਨੀ ਪਾਣੀ ਦੇ ਵਿੱਚ ਪਾ ਦਿੱਤੀ ਹੈ ਔਰ ਚੀਨੀ ਪਾਉਣ ਤੋਂ ਬਾਅਦ ਕੜਛੀ ਦੇ ਨਾਲ ਆਪਾਂ ਇਹਨੂੰ ਹਿਲਾਵਾਂਗੇ, ਜੋ ਕਿ ਸਮਾਰ ਕੇ ਪਾਣੀ ਦੇ ਵਿੱਚ ਮਿਕਸ ਹੋ ਕੇ ਇੱਕ ਵਧੀਆ ਚਾਸ਼ਣੀ ਆ ਜਿਹੜੀ ਗਾੜ੍ਹੀ ਚਾਸ਼ਨੀ ਬਣ ਕੇ ਤਿਆਰ ਹੋ ਜਾਵੇ। ਇਸ ਨੂੰ ਗੈਸ ਦੇ ਉੱਪਰ ਰੱਖ ਕੇ ਐਵੇਂ ਕੜਛੀ ਨਾਲ ਹਿਲਾਉਂਦੇ ਰਹਿਣਾ ਹੈ। ਦੇਖੋ, ਚੀਨੀ ਖੁਰਨ ਲੱਗ ਪਈ ਔਰ ਖੁਰ ਕੇ ਦੇਖੋ ਚਾਸ਼ਣੀ ਦਾ ਜਿਹੜਾ ਕਲਰ ਹੈ ਉਹ ਚੇਂਜ ਹੋਣ ਲੱਗ ਪਿਆ ਹੈ ਜੀ। ਪਾਣੀ ਦਾ ਕਲਰ ਦੇਖੋ, ਚਾਸ਼ਣੀ ਬਣ ਰਹੀ ਹੈ। ਉੱਧਰ ਆਪਾਂ ਥੋੜ੍ਹਾ ਜਿਹਾ ਕੜਾਹੀ ਨੂੰ ਵੀ ਉਹ ਕਰ ਲੈਣਾ ਹੈ ਖੁਰਚਣੇ ਨਾਲ। ਚਾਸ਼ਣੀ ਦੇਖੋ ਉਬਾਲ ਆਉਣ ਲੱਗ ਪਿਆ ਹੈ। ਕਿੰਨੀ ਸੋਹਣੀ ਚਾਸ਼ਣੀ ਆ ਜਿਹੜੀ ਗਾੜ੍ਹੀ ਬਣ ਰਹੀ ਹੈ। ਹੁਣ ਆਪਾਂ ਇਸ ਦੇ ਵਿੱਚ ਪਾਵਾਂਗੇ ਜੀ ਫੂਡ ਕਲਰ। ਉਹਦੇ ਨਾਲ ਕੀ ਹੋਵੇਗਾ ਕਿ ਕਲਰ ਬਹੁਤ ਸੋਹਣਾ ਆਏਗਾ ਜੀ। ਬਰਫੀ ਦਾ ਕਲਰ ਵੀ ਬਹੁਤ ਵਧੀਆ ਔਰ ਦੇਖੋ ਚਾਸ਼ਨੀ ਦਾ ਕਲਰ ਕਿੰਨਾ ਸੋਹਣਾ, ਬਿਲਕੁਲ ਹੀ ਗੋਲਡਨ ਕਲਰ ਦੀ ਚਾਸ਼ਨੀ ਦੇਖੋ ਤਿਆਰ ਹੋ ਗਈ। ਚਾਸ਼ਨੀ ਉਬਲ ਰਹੀ ਹੈ ਬਹੁਤ ਹੀ ਵਧੀਆ ਤਰੀਕੇ ਨਾਲ, ਜੋ ਕਿ ਇੱਕ ਗਾੜ੍ਹਾ ਲੇਪ ਬਣ ਰਿਹਾ ਹੈ ਜੀ ਚਾਸ਼ਨੀ ਦਾ। ਹੁਣ ਆਪਾਂ ਲਗਭਗ ਲਗਭਗ ਜਿਹੜੀ ਚਾਸ਼ਨੀ ਹੈ ਉਹ ਤਿਆਰ ਹੋ ਚੁੱਕੀ ਹੈ ਜੀ। ਹੁਣ ਆਪਾਂ ਇਸ ਨੂੰ ਉਤਾਰ ਲਵਾਂਗੇ ਔਰ ਉਤਾਰ ਕੇ ਥੋੜ੍ਹੀ ਥੋੜ੍ਹੀ ਕਰਕੇ ਜਿਹੜਾ ਕਿ ਕੜਛੀ ਦੇ ਨਾਲ ਚਾਸ਼ਨੀ ਆਪਾਂ ਬੇਸਣ ਦੇ ਪੇਸਟ ਦੇ ਵਿੱਚ ਪਾਵਾਂਗੇ ਜੀ। ਇਹਨੂੰ ਹੌਲੀ ਹੌਲੀ ਪਾਉਣਾ ਹੈ ਔਰ ਖੁਰਚਣੇ ਨਾਲ ਜਿਹੜਾ ਪੇਸਟ ਹੈ ਉਹਨੂੰ ਮਿਕਸ ਕਰ ਦੇਣਾ ਹੈ, ਜੋ ਕਿ ਸਮਾਰ ਕੇ ਵਿੱਚ ਮਿਕਸ ਹੋ ਜਾਵੇ। ਦੇਖੋ ਕਿੰਨਾ ਸੋਹਣਾ ਕਲਰ ਔਰ ਕਿੰਨੀ ਵਧੀਆ ਤਰੀਕੇ ਨਾਲ ਜਿਹੜੀ ਬਰਫੀ ਆ ਆਪਾਂ ਘਰੇ ਤਿਆਰ ਕਰ ਸਕਦੇ ਹਾਂ। ਬਹੁਤ ਹੀ ਹੈਲਦੀ ਔਰ ਬਹੁਤ ਹੀ ਸਵਾਦ ਔਰ ਘੱਟ ਸਮੇਂ ਦੇ ਵਿੱਚ ਤਿਆਰ ਹੋਣ ਵਾਲੀ ਚੀਜ਼ ਹੈ। ਵਧੀਆ ਤਰੀਕੇ ਨਾਲ ਦੇਖੋ ਚਾਸ਼ਨੀ ਦਾ ਜਿਹੜਾ ਮਿਕਸਅਪ ਆਪਾਂ ਕਰ ਲੈਣਾ ਹੈ ਜੀ ਇਸ ਦੇ ਵਿੱਚ ਔਰ ਵਧੀਆ ਤਰੀਕੇ ਨਾਲ ਜਿਹੜਾ ਖੁਰਚਣਾ ਉਹਦੇ ਨਾਲ ਆਪਾਂ ਬੇਸਣ ਨੂੰ ਅਤੇ ਚਾਸ਼ਨੀ ਨੂੰ ਮਿਲਾ ਲੈਣਾ ਹੈ ਔਰ ਮਿਕਸ ਕਰ ਲੈਣਾ ਹੈ ਵਧੀਆ ਤਰੀਕੇ ਨਾਲ। ਦੇਖੋ ਕਿੰਨਾ ਸੋਹਣਾ ਮਤਲਬ ਟੈਕਸਚਰ ਕਿੰਨਾ ਸੋਹਣਾ, ਦੇਖਣ 'ਚ ਵੀ ਬਹੁਤ ਹੀ ਵਧੀਆ ਲੱਗ ਰਿਹਾ ਹੈ ਜੀ। ਖੁਰਚਣੇ ਨਾਲ ਆਪਾਂ ਵਧੀਆ ਤਰੀਕੇ ਨਾਲ ਇਹਨੂੰ ਮਿਕਸ ਐਨ ਮਿਲਾ ਲੈਣਾ ਹੈ ਵਿੱਚ, ਜੋ ਕਿ ਚਾਸ਼ਨੀ ਸਹੀ ਤਰੀਕੇ ਨਾਲ ਸਾਰੇ ਬੇਸਣ ਦੇ ਵਿੱਚ ਵਧੀਆ ਤਰੀਕੇ ਨਾਲ ਮਿਕਸਅਪ ਹੋ ਜਾਵੇ। ਅਤੇ ਜਿਹਨੇ ਜਿਹਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਾਡਾ ਚੈਨਲ ਸਬਸਕ੍ਰਾਈਬ ਕਰੋ ਜੀ। ਅਸੀਂ ਕੁਕਿੰਗ ਵਾਲੀਆਂ ਵੀਡੀਓ ਹੀ ਲੈ ਕੇ ਆਉਂਦੇ ਹਾਂ।
ਹੁਣ ਥੋੜ੍ਹਾ ਜਿਹਾ ਠੰਡਾ ਹੋਣ ਤੋਂ ਬਾਅਦ ਆਪਾਂ ਇਹਨੂੰ ਪਲੇਟ ਦੇ ਵਿੱਚ ਕੱਢ ਲੈਣਾ ਹੈ। ਚਾਂਦੀ ਦਾ ਵਰਕ ਵੀ ਲਾ ਸਕਦੇ ਹਾਂ, ਨਹੀਂ ਤਾਂ ਬਿਨਾਂ ਉਹ ਤੋਂ ਵੀ ਆਪਾਂ ਉਹ ਕਰ ਸਕਦੇ ਹਾਂ। ਅਤੇ ਪੀਸ ਆਪਦੇ ਹਿਸਾਬ ਦੇ ਨਾਲ ਤੁਸੀਂ ਕੱਟ ਲੈਣੇ ਹੈ। ਦੇਖੋ ਕਿੰਨੀ ਸੋਹਣੀ ਬਰਫੀ ਹੈ ਜੋ ਤਿਆਰ ਹੋ ਚੁੱਕੀ ਹੈ, ਘਰੇ ਬਣਾਈ ਹੋਈ ਬਰਫੀ, ਜਿਹਦੇ ਵਿੱਚ ਕੋਈ ਵੀ ਕੈਮੀਕਲ ਜਾਂ ਕੋਈ ਵੀ ਇਸ ਤਰੀਕੇ ਦੀ ਚੀਜ਼ ਨਹੀਂ ਜੋ ਕਿ ਸਰੀਰ ਵਾਸਤੇ ਹਾਨੀਕਾਰਕ ਹੋਵੇ। ਦੇਖਣ ਦੇ ਵਿੱਚ ਬਹੁਤ ਸੋਹਣੀ ਔਰ ਖਾਣ ਦੇ ਵਿੱਚ ਉਨੀ ਹੀ ਸਵਾਦ ਹੈ ਘਰੇ ਬਣਾਈ ਹੋਈ ਬੇਸਣ ਦੀ ਬਰਫੀ। ਬਹੁਤ ਹੀ ਵਧੀਆ ਔਰ ਸਰੀਰ ਵਾਸਤੇ ਵੀ ਬੇਸਣ ਆ ਜਿਹੜਾ, ਪੇਟ ਵਾਸਤੇ ਵੀ ਬੇਸਣ ਠੰਡਾ ਹੁੰਦਾ ਹੈ ਔਰ ਗਰਮੀਆਂ ਦੇ ਵਿੱਚ ਤਾਂ ਵੈਸੇ ਵੀ ਆਪਾਂ ਸਰੀਰ ਵਾਸਤੇ ਠੰਡੀਆਂ ਚੀਜ਼ਾਂ ਨੂੰ ਹੀ ਜ਼ਿਆਦਾ ਰੈਫਰੈਂਸ ਦਿੰਦੇ ਹਾਂ। ਲਓ ਜੀ, ਤਿਆਰ ਹੈ। ਬਹੁਤ ਹੀ ਸੋਹਣੇ ਪੀਸ ਬਣੇ ਨੇ, ਬਹੁਤ ਹੀ ਵਧੀਆ ਤਰੀਕੇ ਨਾਲ ਘੱਟ ਸਮੇਂ ਦੇ ਵਿੱਚ ਘਰ ਦੀਆਂ ਚੀਜ਼ਾਂ ਨਾਲ ਤਿਆਰ ਕੀਤੀ ਹੋਈ ਬੇਸਣ ਦੀ ਬਰਫੀ ਜੋ ਕਿ ਸਰਵ ਵਾਸਤੇ ਤਿਆਰ ਹੈ ਜੀ। ਇਹਨੂੰ ਚਾਹ ਦੇ ਨਾਲ ਆਪਾਂ ਸਰਵ ਕਰ ਸਕਦੇ ਹਾਂ ਔਰ ਖਾਣ ਦੇ ਵਿੱਚ ਵੀ ਉਨੀ ਹੀ ਟੇਸਟੀ ਹੈ ਜਿੰਨੀ ਕਿ ਦੇਖਣ ਦੇ ਵਿੱਚ ਸੋਹਣੀ ਲੱਗ ਰਹੀ ਹੈ। ਲਓ ਜੀ, ਤਿਆਰ ਹੈ ਤੁਹਾਡੇ ਸਾਹਮਣੇ ਬੇਸਣ ਦੀ ਬਰਫੀ। ਧੰਨਵਾਦ ਇੱਕ ਵਾਰ ਫੇਰ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬੋ, ਜੋ ਕਿ ਸਾਡੀ ਨਵੀਂ ਵੀਡੀਓ ਜਦੋਂ ਆਏਗੀ ਤਾਂ ਤੁਹਾਨੂੰ ਨੋਟੀਫਿਕੇਸ਼ਨ ਜਿਹੜਾ ਉਹ ਮੈਸੇਜ ਰਾਹੀਂ ਮਿਲ ਜਾਵੇਗਾ।